ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਸੀ ਬਠਿੰਡਾ ਦੇ ਭਾਈ ਮਤੀ ਦਾਸ ਨਗਰ ਵਿਖੇ, ਜਿੱਥੇ ਕਿ ਗੁਰਦੁਆਰਾ ਸਾਹਿਬ ਵੱਲੋਂ ਲਗਾਤਾਰ ਬਾਈ ਸਾਲ ਤੋਂ ਜਿਹੜੇ ਅ, ਸਿਵਲ ਹਸਪਤਾਲ ਦੇ ਮਰੀਜ਼ ਹੈਗੇ, ਉਹਨਾਂ ਦੇ ਵਾਰਸ ਹੈ, ਉਹਨਾਂ ਲਈ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਪਰ ਇਸ ਜਿਹੜੇ ਲੰਗਰ ਵਿੱਚ ਹੋਰ ਵੀ ਬਹੁਤ ਪਿੰਡਾਂ, ਮਹੱਲਿਆਂ ਅਤੇ ਆਮ ਲੋਕਾਂ ਦਾ ਜਿਹੜਾ ਸਹਿਯੋਗ ਦਿੱਤਾ ਜਾ ਰਿਹਾ ਹੈਗਾ, ਕਿਉਂਕਿ ਜਿਹੜਾ ਲੰਗਰ ਹੈਗਾ ਉਹ ਬਹੁਤ ਵੱਡੀ ਗਿਣਤੀ ਵਿੱਚ ਪੱਕਦਾ ਹੈਗਾ ਤੇ ਇਸ ਨੂੰ ਲੈ ਕੇ ਰਾਸ਼ਨ ਦੀ ਵੀ ਲੋੜ ਹੁੰਦੀ ਹੈ ਤੇ ਇਸ ਤਰ੍ਹਾਂ ਦਾ ਜਿਹੜਾ ਰਾਸ਼ਨ ਹੈਗਾ ਉਹ ਪਿੰਡਾਂ ਚੋਂ ਵੀ ਆਉਂਦਾ ਹੈਗਾ, ਜਿਵੇਂ ਕਣਕ ਆਉਂਦੀ ਹੈ ਜਾਂ ਹੋਰ ਚੀਜ਼ਾਂ ਆਉਂਦੀਆਂ, ਉਹ ਪਿੰਡਾਂ ਵਿੱਚ ਵੀ ਆਉਂਦੀਆਂ। ਇਸੇ ਤਰ੍ਹਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਕੋਟ ਸ਼ਮੀਰ ਦੀ ਸੰਗਤ ਹੈਗੀ ਹੈ, ਇੱਥੇ ਪਹੁੰਚੀ ਹੈਗੀ ਤੇ ਇਹਨਾਂ ਵੱਲੋਂ ਜਿਹੜੇ ਕਣਕ ਦੀ ਲਗਾਤਾਰ ਬਾਈ ਤੇਈ ਸਾਲ ਤੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਬਾਈ ਸਾਲ ਪੂਰੇ ਹੋ ਗਏ ਤੇ ਤੇਈਵਾਂ ਸਾਲ ਲੱਗ ਗਿਆ ਹੈਗਾ, ਉਦੋਂ ਤੇ ਜਿਹੜੀ ਲੰਗਰ ਦੀ ਸੇਵਾ ਜਿਹੜੀ ਚੱਲ ਰਹੀ ਹੈ। ਆਪਾਂ ਗੱਲ ਕਰਦੇ ਹਾਂ, ਸਾਡੇ ਨਾਲ ਵੀਰ ਜੀ ਜੁੜੇ ਹੈਗੇ। ਅ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੇ ਕਿਹੜਾ ਪਿੰਡ ਹੈ?
ਜਗਦੇਵ ਸਿੰਘ ਜੀ, ਕੋਟ ਸ਼ਮੀਰ ਜੀ।
ਅ, ਕੀ ਕਹਿਣਾ ਚਾਹੋਗੇ, ਹੁਣ ਲੰਗਰ ਦੀ ਸੇਵਾ ਚੱਲ ਰਹੀ ਹੈ ਕਿ ਤੇ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਹੈ ਵੀ ਸੇਵਾ ਵੀ ਕੀਤੀ ਜਾਂਦੀ ਹੈ ਜਿਹੜੀ ਰਾਸ਼ਨ ਪਾਣੀ ਦੀ, ਕੀ ਕੁਛ ਹੈ?
ਹਾਂਜੀ, ਪਿਛਲੇ ਬਾਈ ਸਾਲਾਂ ਤੋਂ ਲੈ ਕੇ ਜੀ ਨਿਰੰਤਰ ਸਾਰਾ ਪਿੰਡ ਹੀ ਬੜਾ ਖੁਸ਼ ਹੈ। ਜਦੋਂ ਵੀ ਅਸੀਂ ਕਣਕ ਵੱਢਦੇ ਹਾਂ, ਪਹਿਲਾਂ ਅਸੀਂ ਕੋਈ ਗੱਟਾ, ਕੋਈ ਦੋ ਗੱਟੇ ਪਾਸੇ ਭਰ ਕੇ ਧਰ ਲੈਂਦੇ ਤੇ ਧੰਨਵਾਦ ਕਰਦੇ ਹਾਂ ਅਸੀਂ ਸ਼ਹੀਦ ਭਾਈ ਮਤੀ ਦਾਸ ਨਗਰ ਦੀਆਂ ਸੰਗਤਾਂ ਦਾ, ਜਿਹੜੇ ਪਿਛਲੇ ਬਾਈ ਸਾਲਾਂ ਤੋਂ ਲੈ ਕੇ ਬੜੇ ਤਨ ਮਨ ਦੇ ਨਾਲ ਸੇਵਾ ਕਰਦੇ ਨੇ ਤੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੋਇਆ।
ਲੱਗਦਾ ਵੀ ਜੇ ਕੋਈ ਮੂਹਰੇ ਨਾ ਲੱਗਿਆ ਹੁੰਦਾ ਸ਼ਾਇਦ ਸੋਤੋਂ ਸੇਵਾ ਨਾ ਹੁੰਦੀ ਹੈ।
ਨਹੀਂ ਹੁੰਦੀ ਜੀ, ਮੂਹਰੇ ਲੱਗੇ ਤਾਂ ਸਾਨੂੰ ਵੀ ਬੜਾ ਹੁੰਦਾ ਜੀ। ਦੋ ਦਿਨ ਉਦੋਂ ਬਾਰ ਐਤਵਾਰ ਇਹ ਦਿਨ ਰੱਖਦੇ ਆ, ਅਸੀਂ ਸਾਰਾ ਪਿੰਡ ਵੱਧ ਚੜ ਕੇ ਕੋਈ ਠੰਡੇ, ਕੋਈ ਪ੍ਰਸ਼ਾਦਿਆਂ ਦਾ ਲੰਗਰ, ਨਿੱਕੇ ਨਿੱਕੇ ਬੱਚੇ ਵੀ ਦੋ ਦਿਨ ਜੀ ਪੂਰਾ ਜਿੰਨੀ ਮਰਜ਼ੀ ਗਰਮੀ ਹੋਵੇ ਪੂਰਾ ਸਾਥ ਦਿੰਦੇ ਨੇ ਜੀ।
ਇਹਦੇ ਨਾਲ ਆਪਣਾ ਦਸਵਾਂ ਦਸੌਂਦ ਵੀ ਨਿਕਲ ਜਾਂਦਾ।
ਹਾਂਜੀ ਹਾਂਜੀ, ਬਾਕੀ ਲੰਗਰ ਦੇ ਉੱਤੇ ਵੇਖੋ ਜੀ, ਬਹੁਤ ਮਾਲਕ ਦੀ ਕਿਰਪਾ, ਕਿਤੇ ਕਿਸੇ ਫਸਲ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ ਸਾਡਾ।
ਜੇ ਪੁੰਨਦਾਨ ਹੁੰਦਾ ਹੈਗਾ ਤਾਂ ਹੀ ਇਹ ਚੀਜ਼ ਹੈ।
ਹਾਂਜੀ ਹਾਂਜੀ, ਜੇ ਪੁੰਨਦਾਨ ਕਰਦੇ ਹਾਂ, ਹੁਣ ਜਿਵੇਂ ਮੰਨ ਲਓ ਅੱਡੇ ਦੇ ਉੱਤੇ ਪਾਣੀ ਪਈ ਜਾਂਦੇ ਸਾਡੇ ਪਿੰਡ ਦੇ ਜੀ ਠੰਡਾ, ਗਰਮੀਆਂ ਅੱਜ ਵੀਹ ਦਿਨ ਹੋ ਗਏ, ਉਹ ਜਿੰਨਾ ਚਿਰ ਗਰਮੀ ਚੱਲੂ ਓਨਾ ਚਿਰ ਉਹ ਵੀ ਜਾਰੀ ਰਹੂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੇ ਕਿਹੜਾ ਪਿੰਡ?
ਬਸੰਤ ਸਿੰਘ ਬਸੰਤ ਸਿੰਘ ਖਾਲਸਾ, ਪਿੰਡ ਕੋਟਸ਼ਮੀਰ ਜੀ।
ਕੀ ਕਹਿਣਾ ਚਾਹੋਗੇ, ਜਿਵੇਂ ਬਾਈ ਸਾਲ ਤੋਂ ਲਗਾਤਾਰ ਜਿਹੜੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਜਿਹੜਾ ਰਾਸ਼ਨ ਹੈਗਾ ਉਹ ਤੁਹਾਡੇ ਪਿੰਡ ਵੱਲੋਂ ਦਿੱਤਾ ਜਾ ਰਿਹਾ ਹੈ?
ਵਾਹਿਗੁਰੂ ਜੀ, ਅਸੀਂ ਰਾਸ਼ਨ ਦੇਣ ਵਾਲੇ ਕੋਈ ਨਹੀਂ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਇੱਥੋਂ ਦੀ ਪ੍ਰਬੰਧਕ ਕਮੇਟੀ, ਇਹ ਸਾਤੋਂ ਗੁਰੂ ਸਾਹਿਬ ਆਪ ਕਿਰਪਾ ਕਰਕੇ ਸੇਵਾ ਲੈ ਰਹੇ ਹੈ। ਅਸੀਂ ਕੋਈ ਸੇਵਾ ਕਰਨ ਦੇ ਯੋਗ ਨਹੀਂ ਹਾਂ, ਉਹ ਸਤਿਗੁਰੂ ਆਪ ਹੀ ਸੇਵਾ ਲੈ ਰਹੇ ਹੈ।
ਜੇ ਇੰਨੀ ਭਾਰੀ ਗਿਣਤੀ ਵਿੱਚ ਰਾਸ਼ਨ ਆਉਂਦਾ ਹੈਗਾ, ਉਹ ਤੁਸੀਂ ਇਕੱਠਾ ਕਰਦੇ ਹੋ ਕਿ ਲੋਕ ਆਪ ਹੀ ਆ ਕੇ ਦੇ ਦੇ ਜਾਂਦੇ ਨੇ?
ਨਹੀਂ, ਉਹ ਜਦੋਂ ਇੱਥੋਂ ਦੀ ਪ੍ਰਬੰਧਕ ਕਮੇਟੀ ਜਾਂਦੀ ਹੈ ਤਾਂ ਸਾਰਾ ਨਗਰ ਪਿੰਡ ਕੋਟਸ਼ਮੀਰ ਇਕੱਠਾ ਹੋ ਕੇ ਸੰਗਤ ਦਾ ਤਕਰੀਬਨ ਸੌ ਬੰਦਾ ਇਹਨਾਂ ਨਾਲ ਹੁੰਦਾ ਹੈ। ਹਰ ਘਰ ਦੇ ਵਿੱਚੋਂ ਸੇਵਾ ਆਪ ਕਿਤੋਂ ਤੋਂ ਵੀ ਕਿਸੇ ਤੋਂ ਮੰਗ ਕੇ ਨਹੀਂ ਸੇਵਾ ਲੈਂਦੀ, ਸਭ ਆਪੋ ਆਪਣੀ ਮਨ ਮਰਜ਼ੀ ਨਾਲ ਸੇਵਾ ਖੁੱਲੀ ਦਿਲ ਨਾਲ ਸੇਵਾ ਪਾਉਂਦੇ ਆ।
ਲੱਗਦਾ ਵੀ ਖੁੱਲ੍ਹ ਕੇ ਸੇਵਾ ਕਰਦੇ ਹੈਗੇ ਇਸ ਕੰਮ ਲਈ।
ਹਾਂਜੀ ਹਾਂਜੀ, ਬਹੁਤ ਖੁੱਲ੍ਹ ਕੇ ਬਹੁਤ ਪੂਰਾ ਸਹਿਯੋਗ ਦੇ ਰਹੇ ਸੰਗਤ ਪਿੰਡ ਕੋਟਸ਼ਮੀਰ।
ਹੁਣ ਜਿਵੇਂ ਇੱਥੇ ਮਰੀਜ਼ ਆਉਂਦੇ ਹੈਗੇ, ਕਈ ਵਾਰੀ ਦੂਰ ਦੇ ਹੁੰਦੇ, ਨੇੜੇ ਪਿੰਡ ਵਾਲੇ ਜਾਂ ਸ਼ਹਿਰ ਵਾਲੇ ਤਾਂ ਚੱਲ ਰਾਸ਼ਨ ਪਾਣੀ ਦੇ ਜਾਂਦੇ, ਰੋਟੀ ਫੜਾ ਜਾਂਦੇ ਸੀ, ਪਰ ਦੂਰ ਵਾਲਿਆਂ ਨੂੰ ਵੀ ਸਮੱਸਿਆ ਹੁੰਦੀ ਸੀ ਕਿ ਉਹਦੇ ਵਾਸਤੇ ਜਿਹੜੇ ਮਰੀਜ਼ ਸੀ ਜਾਂ ਬਾਹਰ ਸੀ ਉਹਨਾਂ ਨੂੰ ਵੀ ਫਾਇਦਾ ਹੋਇਆ।
ਨਹੀਂ, ਬਹੁਤ ਫਾਇਦਾ ਜੀ। ਇਹ ਜ਼ਿਆਦਾ ਮੇਨ ਕੰਮ ਤਾਂ ਇਸ ਕਮੇਟੀ ਦਾ ਜ਼ਿਆਦਾ ਜੀ, ਕਿਉਂ ਅਸੀਂ ਤਾਂ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਲੰਗਰ ਉੱਥੋਂ ਕਣਕ ਇਕੱਠੀ ਕਰਕੇ ਦੇ ਦਿੰਦੇ ਹਾਂ, ਪਰ ਜਿਹੜੀ ਇਹ ਹੱਥੀਂ ਮਿਹਨਤ ਕਰਕੇ ਹਸਪਤਾਲ ਦੇ ਵਿੱਚ ਪਹੁੰਚਾਉਂਦੇ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਗੁਰਅੰਤਾ ਸਿੰਘ ਜੀ।
ਕਿਹੜੇ ਪਿੰਡ ਹੈ ਜੀ?
ਕੋਟਸ਼ਮੀਰ ਜੀ।
ਤੇ ਕੀ ਕਹਿਣਾ ਚਾਹੋਗੇ, ਜਿਵੇਂ ਹੁਣ ਲੰਗਰ ਦੀ ਸੇਵਾ ਹੋ ਰਹੀ ਹੈਗੀ, ਕਿੰਨੇ ਕੁ ਮਲਕੇ ਕਣਕ ਹੈ ਜੀ ਜਿਵੇਂ ਤੁਸੀਂ ਇਕੱਠੀ ਕਰਕੇ ਦਿੰਦੇ ਕਿ ਹੋਰ ਵੀ ਰਾਸ਼ਨ?
ਸੇ ਤਾਂ ਜੀ ਮਾਲਕ ਦੀ ਕਿਰਪਾ ਨਹੀਂ ਹੈ, ਜੋ ਕੁਛ ਹੁੰਦਾ ਹੈ ਉਹੀ ਕਰਾਉਂਦਾ ਹੈ। ਪਰ ਬਾਕੀ ਸਾਰੇ ਜਿੰਨੇ ਮੱਤੀ ਦਾਸ ਕਮੇਟੀ ਹੈ, ਇਹਨਾਂ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਜਿੰਨੀ ਇਹ ਸੇਵਾ ਕਰਦੇ ਆ, ਇੰਨਾ ਬੰਦਾ ਕੋਈ ਨਹੀਂ ਕਰ ਸਕਦਾ। ਆਪਦਾ ਕੰਮ ਵੀ ਨਹੀਂ ਆਪਾਂ ਰੋਜ਼ ਕਰ ਸਕਦੇ ਕਿ ਜਿੰਨਾ ਇਹ ਕਰਦੇ ਆ। ਤੇ ਮਾਲਕ ਦੀ ਕਿਰਪਾ ਨਾਲ ਇਹਨੇ ਸਹਿਯੋਗ ਨਾਲ ਸਾਨੂੰ ਵੀ ਸਮਾਂ ਮਿਲ ਜਾਂਦਾ ਹੈ।
ਕਿਰਪਾ ਤਾਂ ਪਰਮਾਤਮਾ ਦੀ ਹੁੰਦੀ ਹੈ, ਰੱਬ ਦੀ ਕਿਰਪਾ ਹੁੰਦੀ ਹੈ, ਪਰ ਉਹ ਵੀ ਕਿਸੇ 'ਚ ਵੱਸ ਕੇ ਜਿਹੜੀ ਸੇਵਾ ਕਰਾਉਂਦਾ। ਤੁਹਾਡਾ ਪਿੰਡ ਵੱਲੋਂ ਇਸ ਤਰ੍ਹਾਂ ਦੀ ਸੇਵਾ ਹੋ ਰਹੀ ਹੈ।
ਹਾਂਜੀ, ਇਹ ਮੱਤੀ ਦਾਸ ਕਮੇਟੀ ਦਾ ਧੰਨਵਾਦ ਹੈ ਜੀ ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਦਈਏ ਓਨੇ ਜੀ। ਹਰੇਕ ਬੰਦਾ ਪੂਰਾ ਤਨੋਂ ਮਨੋਂ ਲਾ ਕੇ ਇਹਨਾਂ ਨੂੰ ਵੱਧ ਤੋਂ ਵੱਧ ਸੇਵਾ ਕਰਦਾ ਜੀ।
ਹੁਣ ਜਿਵੇਂ ਮੂਹਰੇ ਲੱਗੇ ਹੈਗੇ, ਕਈ ਵਾਰੀ ਕਹਿੰਦੇ ਜੀ ਇਹ ਤਾਂ ਖਾਣ ਦੇ ਮਾਰਾ ਕੋਈ ਆਏ ਆ, ਉਸ ਤਰ੍ਹਾਂ ਦੀ ਤਾਂ ਨਹੀਂ ਕੋਈ?
ਨਹੀਂ ਜੀ, ਨਹੀਂ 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 ਕੋਈ ਗੱਲ ਨਹੀਂ ਹੈ। ਜੇ ਕੋਈ ਐ ਕੋਈ ਟਾਮਾ ਬੰਦਾ ਕਹਿ ਦੂ ਤਾਂ ਇਹ ਨਹੀਂ ਹੋ ਸਕਦਾ, ਕੋਈ ਨਹੀਂ ਖਾਣ ਵਾਲੀ ਗੱਲ। ਇਹ ਤਾਂ ਪ੍ਰਮਾਤਮਾ ਬਹੁਤ ਵਧੀਆ ਸੇਵਾ ਸਮਾਂ ਸਾਰੇ ਪਿੰਡ ਦਾ ਹੀ ਬੜਾ ਭਲਾ ਹੁੰਦਾ ਜੀ।
ਹੁਣ ਜੇ ਦੇਖਿਆ ਜਾਵੇ ਅੱਗੇ ਨਾਲੋਂ ਵੀ ਇਹ ਲੰਗਰ ਹੈਗਾ ਜਾਂ ਵਾਧਾ ਤੁਰਿਆ ਜਾ ਰਿਹਾ ਹੈਗਾ, ਇਕੱਲੀ ਇਹ ਨਹੀਂ ਰੋਟੀ ਹੈ, ਜਿਵੇਂ ਖਿਚੜੀ ਹੈ, ਖੀਰ ਹੈ, ਜਿਹੜੀ ਚੀਜ਼ ਦੀ ਮਰੀਜ਼ ਨੂੰ ਲੋੜ ਹੁੰਦੀ ਹੈ ਉਹ ਵੀ ਪਹੁੰਚਦੀ ਹੈ।
ਵਾਧਾ ਤਾਂ ਰਹਿੰਦਾ ਜੀ। ਹਰ ਚੀਜ਼ ਪ੍ਰਮਾਤਮਾ ਹੁੰਦਾ ਜੀ, ਜਿਵੇਂ ਜਿਵੇਂ ਕੋਈ ਲੋੜ ਹੈ ਨਾ, ਮਾਲਕ ਸਾਰਿਆਂ ਦੀਆਂ ਇੱਛਾ ਪੂਰੀਆਂ ਕਰਦਾ ਜੀ ਪੂਰਾ।
ਇਹ ਸਨ ਪਿੰਡ ਕੋਟ ਸ਼ਮੀਰ ਦੇ ਵਾਸੀ ਜਿਨ੍ਹਾਂ ਨੇ ਸਾਨੂੰ ਦੱਸਿਆ ਗਾ ਕਿ ਹੋਰ ਵੀ ਵੀਰ ਜੁੜਿਆ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ? ਕਿਹੜਾ ਪਿੰਡ ਹੈ?
ਗੁਰਪ੍ਰੀਤ ਸਿੰਘ ਹੈ ਜੀ, ਕੋਟ ਸ਼ਮੀਰ ਹੈ ਜੀ।
ਤੇ ਕੀ ਕਹਿਣਾ ਚਾਹੋਗੇ ਹੁਣ ਜਿਵੇਂ ਤੁਹਾਡੇ ਪਿੰਡ ਵੱਲੋਂ ਬਹੁਤ ਜ਼ਿਆਦਾ ਰਾਸ਼ਨ ਹੈ ਜਿਹੜਾ ਉਹ ਬਾਬਾ ਮਤੀ ਦਾਸ ਨਗਰ ਨੂੰ ਭੇਜਿਆ ਜਾ ਰਿਹਾ ਹੈਗਾ ਤੇ ਇਹਨਾਂ ਵੱਲੋਂ ਜਿਹੜੀ ਲੰਗਰ ਦੀ ਸੇਵਾ ਅੱਗੇ ਚਲਾਈ ਜਾ ਰਹੀ ਹੈ?
ਬਹੁਤ ਗੁਰੂ ਦੀ ਕਿਰਪਾ ਹੋਈ ਵੀ ਹੈ ਜੀ। ਪਿੰਡ ਧਾਰਮਿਕ ਵਿਚਾਰਾਂ ਵਾਲਾ ਪਿੰਡ ਹੈ, ਸੇਵਾ ਜੁੜ ਕੇ ਕਰਦਾ, ਦਿਲੋਂ ਮਨੋਂ ਕਰਦਾ। ਤੇ ਅਸੀਂ ਐਂ ਸਮਝਦੇ ਹਾਂ ਵੀ ਸਾਨੂੰ ਤਾਂ ਦੋ ਚਾਰ ਦਿਨ ਹੀ ਮੌਕਾ ਮਿਲਦਾ ਹੈ ਪਿੰਡ ਵਾਲਿਆਂ ਨੂੰ ਦਾਨ ਪੁੰਨ ਕਰਨ ਦਾ, ਤੇ ਇਹ ਕਮੇਟੀ ਵਾਲੇ ਮੈਂਬਰ ਸਾਰਾ ਸਾਲ ਬਿਨਾਂ ਕਿਸੇ ਥਕਾਵਟ ਦੇ ਬਹੁਤ ਜ਼ੋਰ ਸ਼ੋਰ ਨਾਲ ਕੰਮ ਕਰਦੇ ਨੇ, ਇੱਥੇ ਸੇਵਾ ਕਰਦੇ ਨੇ ਹਸਪਤਾਲਾਂ 'ਚ। ਐਤਕੀ ਅਸੀਂ ਸੁਣਨ 'ਚ ਆਇਆ ਵੀ ਇਹਨਾਂ ਨੇ ਏਮਜ਼ ਨੂੰ ਵੀ ਨਾਲ ਜੋੜਿਆ, ਵੀ ਉੱਥੇ ਵੀ ਲੰਗਰ ਪਹੁੰਚਦਾ ਕਰਿਆ।
ਅੱਛਾ, ਜਿੱਥੇ ਪਹਿਲਾਂ ਸਿਵਲ ਹਸਪਤਾਲ ਨੂੰ ਜਾਂਦਾ, ਹੁਣ ਇਹ ਵੀ ਜ਼ਰੂਰ
ਏਮਜ਼ ਨੂੰ ਵੀ ਕੁਛ, ਹਾਂ, ਇਸ ਵਾਰ ਸੁਣਨ 'ਚ ਆਇਆ ਜੀ ਵੀ ਇਹਨਾਂ ਨੇ ਗਾਹਾਂ ਇੱਕ ਟਰਾਲੀ ਇੱਥੇ ਵੀ ਦਿੱਤੀ ਹੈ।
ਮੈਨੂੰ ਲੱਗਦਾ ਵੀ ਜੇ ਹੁਣ ਇਹ ਮੂਹਰੇ ਲੱਗੇ ਤੇ ਤੁਹਾਨੂੰ ਵੀ ਸੇਵਾ ਦਾ ਮੌਕਾ ਮਿਲਿਆ, ਕਿਉਂਕਿ ਜੇ ਨਾ ਇਹ ਮੂਹਰੇ ਲੱਗਦੇ ਸ਼ਾਇਦ ਤੁਸੀਂ ਨਾ ਭੇਜਦੇ।
ਫਿਰ ਦੇਖੋ ਜੀ, ਸਾਰਾ ਕੁਝ ਜੁੜ ਕੇ ਹੀ ਚੱਲਦਾ। ਹਾਂ, ਮੋਹਰੇ ਇਲਾਕੇ ਸੇਵਾ ਕਰਦੇ ਨੇ। ਜੇ ਇਹਨਾਂ ਦੀ ਸੇਵਾ ਭਾਵਨਾ 'ਚ ਸਾਨੂੰ ਕੋਈ ਕਮੀ ਪੇਸ਼ੀ ਨਹੀਂ ਲੱਗਦੀ ਤਾਂ ਸਾਡਾ ਪਿੰਡ ਇਹਨਾਂ ਨੂੰ ਉਡੀਕ ਰਿਹਾ ਹੁੰਦਾ ਵੀ ਆਉਣ ਤੇ ਕਣਕ ਲੈ ਕੇ ਜਾਣ।
ਕਦੋਂ ਇਹ ਆਉਣ ਤੇ ਕਦੋਂ ਅਸੀਂ ਇੱਕ ਰਾਸ਼ਨ ਇਕੱਠਾ ਕਰਕੇ।
ਹਾਂਜੀ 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 ਬਿਲਕੁਲ।
ਧੰਨਵਾਦ ਜੀ। ਇਹ ਸਨ ਕੋਟ ਸ਼ਮੀਰ ਦੇ ਵਾਸੀ, ਜਿਨ੍ਹਾਂ ਵੱਲੋਂ ਵੀ ਲਗਾਤਾਰ ਜਿਹੜਾ ਬਾਈ ਸਾਲ ਤੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈਗੀ, ਜਿਹੜੀ ਕਣਕ ਹੈਗੀ ਉਹ ਇੱਥੇ ਭੇਜੀ ਜਾ ਰਹੀ ਹੈ। ਆਪਾਂ ਹੋਰ ਵੀ ਜਿਹੜੇ ਇੱਥੋਂ ਦੀ ਕਮੇਟੀ ਦੇ ਮੈਂਬਰ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਿਟਾਇਰ ਸੂਬੇਦਾਰ ਜਗਰਾਜ ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਸ਼ਹੀਦ ਭਾਈ ਮਤੀ ਦਾਸ ਨਗਰ, ਮਾਨਸਾ ਰੋਡ, ਬਠਿੰਡਾ।
ਬਾਈ ਸਾਲ ਤੋਂ ਦੱਸ ਰਹੇ ਕਿ ਵੀ ਇੱਥੋਂ ਲੰਗਰ ਚੱਲ ਰਿਹਾ ਲਗਾਤਾਰ ਮਰੀਜ਼ਾਂ ਵਾਸਤੇ।
ਬਈ ਜਿਹੜਾ ਇਹ ਲੰਗਰ ਹੈ ਵੀਰ ਜੀ, ਅੱਜ ਤੋਂ ਤੇਈ ਮਈ ਦੋ ਹਜ਼ਾਰ ਤਿੰਨ ਤੋਂ ਧੰਨ ਧੰਨ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਜੀਆਂ ਦੀ ਪ੍ਰਕਾਸ਼ ਪੁਰਬ ਤੇ ਸਟਾਰਟ ਕੀਤਾ ਗਿਆ ਸੀਗਾ। ਉਸ ਟਾਈਮ ਤੇ ਜੋ ਸਰਕਾਰੀ ਹਸਪਤਾਲ ਸੀ, ਇੱਥੇ ਕੋਈ ਚਾਹ ਦਾ ਖੋਖਾ ਤੱਕ ਵੀ ਨਹੀਂ ਸੀਗਾ। ਅੱਜ ਤੋਂ ਬਾਈ ਸਾਲ ਪਹਿਲਾਂ ਸੰਗਤਾਂ ਨੇ ਸੋਚਿਆ ਵੀ ਯਾਰ ਆਪਾਂ ਕੋਈ ਉਦਮ ਕਰੀਏ ਤੇ ਇੱਕ ਮਹੀਨੇ ਵਾਸਤੇ ਜਾਂ ਦੋ ਮਹੀਨਿਆਂ ਵਾਸਤੇ ਆਪਾਂ ਉੱਥੇ ਲੰਗਰ ਛਕਾ ਕੇ ਆਇਆ ਕਰੀਏ। ਫਿਰ ਸਹਿਯੋਗ ਹੋਇਆ ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ, ਤੇ ਆਲੇ ਦੁਆਲੇ ਪਿੰਡਾਂ ਦਾ ਤੇ ਸ਼ਹਿਰਾਂ ਦਾ, ਸ਼ਹਿਰ ਦੀ ਸੰਗਤ ਨੇ ਸਹਿਯੋਗ ਦਿੱਤਾ ਤੇ ਅੱਜ ਪੂਰੇ ਬਾਈ ਸਾਲ ਹੋ ਗਏ ਵੀਰ ਜੀ, ਬਿਨਾਂ ਨਿਰਵਿਘਨ ਬਹੁਤ ਵਧੀਆ। ਹਰ ਸਾਲ ਸੰਗਤ ਵੱਧ ਰਹੀ ਹੈ ਸਪੋਰਟ ਕਰਨ ਵਾਸਤੇ, ਹਰ ਪਿੰਡ ਵੱਧ ਰਹੇ ਨੇ। ਪਿੰਡ ਸਾਨੂੰ ਕਣਕ ਦੀ ਸੇਵਾ, ਸ਼ਹਿਰ ਸਾਨੂੰ ਮਾਇਆ ਦੀ ਸੇਵਾ, ਕੋਈ ਸਬਜ਼ੀ ਦੀ ਸੇਵਾ, ਅਲੱਗ-ਅਲੱਗ ਸੇਵਾ ਕਰ ਰਹੇ ਨੇ ਸਾਨੂੰ।
ਇਹ ਵੀ ਦੱਸਿਆ ਜਾ ਰਿਹਾ ਵੀ ਪ੍ਰਸ਼ਾਦਾਂ ਦੇ ਨਾਲ ਖੀਰ, ਦਲੀਆ, ਜਿਹੜੀ ਮਰੀਜ਼ ਨੂੰ ਲੋੜ ਹੁੰਦੀ ਆ, ਉਹ ਚੀਜ਼ਾਂ ਵੀ ਜਾਂਦੀਆਂ ਨੇ।
ਬਿਲਕੁਲ ਬਿਲਕੁਲ, ਇਹ ਬਿਲਕੁਲ ਸੱਚਾਈ ਹੈ ਜੀ। ਉਸ ਦਿਨ ਤੋਂ ਹੀ ਜਿਹੜਾ ਦਲੀਆ ਜਾ ਰਿਹਾ ਨਾਲ ਇੱਕ ਸਬਜ਼ੀ ਹੁੰਦੀ ਹੈ ਜਾਂ ਕੋਈ ਦਾਲ ਹੁੰਦੀ ਹੈ ਜਾਂ ਕੋਈ ਕੜ੍ਹੀ ਹੁੰਦੀ ਹੈ, ਹਰ ਰੋਜ਼ ਮਤਲਬ ਮੀਨੂ ਬਦਲੀ ਹੁੰਦਾ। ਜਿਹੜਾ ਦਲੀਆ ਉਹ ਪੱਕਾ ਹੈ। ਜਿਹੜਾ ਦਲੀਆ ਉਹ ਇੱਦਾਂ ਨਹੀਂ ਵੀ ਦਲੀਆ ਇੱਦਾਂ ਹੀ ਕਣਕ ਪਿਹਾਈ, ਪਹਿਲਾਂ ਕਣਕ ਨੂੰ ਚੰਗੀ ਤਰ੍ਹਾਂ ਪੀਹਣਾ ਕੀਤਾ ਜਾਂਦਾ, ਫਿਰ ਉਹਨੂੰ ਭੁੰਨਿਆ ਜਾਂਦਾ, ਫਿਰ ਉਹਦਾ ਦਲੀਆ ਬਣਵਾਇਆ ਜਾਂਦਾ, ਫਿਰ ਉਹਨੂੰ ਦੁੱਧ ਦੇ ਵਿੱਚ ਬਣਾ ਕੇ ਮਰੀਜ਼ਾਂ ਵਾਸਤੇ ਭੇਜਿਆ ਜਾਂਦਾ, ਤਾਂ ਕਿ ਉੱਥੇ ਜੱਚਾ ਬੱਚਾ ਹਸਪੀਟਲ ਦੇ ਸਾਹਮਣੇ ਹੀ ਹੈ ਇਹ ਸਾਡਾ ਜਿਹੜਾ ਧਰਮਸ਼ਾਲਾ ਬਣੀ ਹੋਈ ਹੈ, ਤੇ ਜਿਹੜੀਆਂ ਬੀਬੀਆਂ ਆਉਂਦੀਆਂ ਨੇ ਉੱਥੇ, ਕਈ ਬੱਚੇ ਹੁੰਦੇ ਨੇ ਛੋਟੇ, ਉਹਨਾਂ ਵਾਸਤੇ ਦਲੀਆ ਸਪੈਸ਼ਲ ਤਿਆਰ ਕੀਤਾ ਜਾਂਦਾ।
ਜਿਹੜਾ ਇਹ ਰਾਸ਼ਨ ਬਣਦਾ ਹੈ, ਤਿਆਰ ਹੁੰਦਾ ਪ੍ਰਸ਼ਾਦਾ, ਉਹ ਹਰ ਰੋਜ਼ ਇੱਥੇ ਤਿਆਰ ਹੁੰਦਾ ਕਿ ਬਾਹਰੋਂ ਵੀ ਤਿਆਰ ਕਰਕੇ ਹੋ ਜਾਂਦਾ?
ਬਿਲਕੁਲ ਬਿਲਕੁਲ, ਇਹ ਇੱਥੋਂ ਹੀ ਹੁੰਦਾ। ਸਾਨੂੰ ਸਹਿਯੋਗ ਕਰਦੀਆਂ ਨੇ ਪੰਜ ਬਾਹਰ ਦੀਆਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ। ਹਜੂਰ ਅਗਪੂਰਾ ਕਲੋਨੀ ਹੈ, ਊਧਮ ਸਿੰਘ ਨਗਰ ਹੈ, ਹੌਸਪੀਟਲ ਕਲੋਨੀ ਹੈ ਤੇ ਫੇਸ ਵਨ, ਅੱਜ ਗੁਰੂ ਸੰਗਤ ਦਾ ਗੁਰੂ ਕੀ ਨਗਰੀ ਹੈ ਤੇ ਇੱਕ ਦਿਨ ਗੁਰੂ ਕੀ ਸੰਗਤ ਸਾਨੂੰ ਪ੍ਰਸ਼ਾਦੇ ਦਿੰਦੀ ਹੈ। ਇਸ ਤਰ੍ਹਾਂ ਪੰਜ ਦਿਨ ਬਾਹਰੋਂ ਲੰਗਰ ਦਿੰਦੇ ਹਾਂ ਤਾਂ ਕਿ ਸਾਡੀਆਂ ਬੀਬੀਆਂ ਨੇ ਜਿਹੜੀਆਂ ਲਗਾਤਾਰ ਕੰਟੀਨਿਊ ਲੰਗਰ ਪਕਾਉਂਦੀਆਂ ਨੇ, ਉਹਨਾਂ ਨੂੰ ਵੀ ਥੋੜ੍ਹੀ ਜਿਹੀ ਛੁੱਟੀ ਹੋ ਜਾਂਦੀ ਹੈ, ਇੱਕ ਦਿਨ ਰੈਸਟ ਮਿਲ ਜਾਂਦੀ ਹੈ ਤੇ ਨਾਲ ਦੂਜੀਆਂ ਸੰਗਤਾਂ ਵੀ ਥੋੜ੍ਹਾ ਜਿਹਾ ਉਹ ਵੀ ਆਪਣੇ ਲੈਵਲ ਤੇ ਫਿਰ ਸਾਨੂੰ ਦਿੰਦੇ ਆ, ਲੈ ਕੇ ਅਸੀਂ ਆਉਂਦੇ ਹਾਂ।
ਜਿਹੜਾ ਵਰਤਾਇਆ ਜਾਂਦਾ ਹੈਗਾ, ਉਹ ਫਿਰ ਤੁਹਾਡੇ ਵੱਲੋਂ ਵਰਤਾਇਆ ਜਾਂਦਾ?
ਬਿਲਕੁਲ ਬਿਲਕੁਲ, ਅਸੀਂ ਲੰਗਰ ਉਹ ਬਣਾ ਕੇ ਰੱਖ ਲੈਂਦੇ ਨੇ ਆਪਣੇ ਕੋਲ, ਸਾਡੀ ਗੱਡੀ ਜਾਂਦੀ ਹੈ, ਸਾਡੇ ਬਰਤਨ ਲੈ ਕੇ ਜਾਂਦੇ ਹਾਂ ਅਸੀਂ, ਸਾਡੇ ਬੰਦੇ ਜਾਂਦੇ ਨੇ ਤੇ ਜੇਕਰ ਉਹਨਾਂ ਨੇ ਸੰਗਤਾਂ ਨੇ ਆਉਣਾ ਹੋਵੇ ਤਾਂ ਆਪ ਹੀ ਜਾਂਦੇ ਨੇ ਤੇ ਨਹੀਂ ਤਾਂ ਫਿਰ ਆਪਣੀ ਸੰਗਤ ਆਪ ਹੀ ਵਰਤਾਉਂਦੀ ਹੈ ਜੀ।
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਗੁਰਦੁਆਰਾ ਸਾਹਿਬ ਹੈ?
ਮੇਰਾ ਨਾਮ ਵਿਕਰਮ ਸਿੰਘ ਹੈ। ਮੈਂ ਗੁਰਦੁਆਰਾ ਭਾਈ ਮਤੀ ਦਾਸ ਨਗਰ ਬਠਿੰਡਾ ਇੱਥੋਂ ਦਾ ਜਨਰਲ ਸਕੱਤਰ ਹਾਂ।
ਕੀ ਕਹਿਣਾ ਚਾਹੋਗੇ? ਦੱਸਿਆ ਜਾ ਰਿਹਾ ਕਿ ਲਗਾਤਾਰ ਬਾਈ ਸਾਲ ਤੋਂ ਹਸਪਤਾਲ ਦੇ ਮਰੀਜ਼ਾਂ ਲਈ ਲੰਗਰ ਇੱਥੇ ਜਾ ਰਿਹਾ ਜੀ।
ਲੰਗਰ ਇਸ ਤਰ੍ਹਾਂ ਜੀ ਵੀ ਤੇਈ ਮਈ ਦੋ ਹਜ਼ਾਰ ਤਿੰਨ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਥੇ ਅਸੀਂ ਮਤਾ ਪਾਇਆ ਸੀਗਾ, ਤਾਂ ਉਹਦੇ ਵਿੱਚ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਸੀਗਾ ਵੀ ਜਿਹੜਾ ਲੰਗਰ ਹੈ ਉਹ ਮਰੀਜ਼ਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਵੇ, ਕਿਉਂਕਿ ਪਿੰਡਾਂ ਦੇ ਲੋਕ ਹੁੰਦੇ ਨੇ, ਲੋੜਵੰਦ ਲੋਕ ਹੁੰਦੇ ਨੇ, ਜਾਂ ਸ਼ਹਿਰ ਦੇ ਵੀ ਕੋਈ ਇੱਦਾਂ ਦੇ ਲੋਕ ਜਿਹੜੇ ਗਰੀਬ ਲੋਕ ਹੀ ਜ਼ਿਆਦਾ ਸਰਕਾਰੀ ਹਸਪਤਾਲ 'ਚ ਇਲਾਜ ਕਰਾਉਂਦੇ ਨੇ। ਸੋ ਉਹਨਾਂ ਦੀ ਇਸ ਸਮੱਸਿਆ ਨੂੰ ਮੁੱਖ ਰੱਖ ਕੇ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਉਪਰਾਲਾ ਕੀਤਾ ਸੀ, ਇਸ ਕਰਕੇ ਇਹ ਲੰਗਰ ਸ਼ੁਰੂ ਕੀਤਾ ਸੀ।
ਇਹ ਬਹੁਤ ਵੱਡੀ ਗਿਣਤੀ 'ਚ ਮਰੀਜ਼ ਆਉਂਦੇ ਹੈਗੇ, ਉਹਨਾਂ ਵਾਸਤੇ ਜਿਹੜਾ ਲੰਗਰ ਵੀ ਬਹੁਤ ਜ਼ਿਆਦਾ ਹੈ, ਫਿਰ ਉਹਦਾ ਇੰਤਜ਼ਾਮ ਕਿੱਥੋਂ ਹੁੰਦਾ ਹੈਗਾ, ਕਿਵੇਂ ਕਿਵੇਂ ਕੁਛ ਸਹਿਯੋਗ ਕਰਦੇ ਨੇ ਕੋਈ ਹੋਰ ਕੋਈ ਪਿੰਡਾਂ ਤੋਂ?
ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਹੀ ਹੈ, ਕਿਉਂਕਿ ਚੰਗੇ ਕਾਜ ਨੂੰ ਤਾਂ ਸਭ ਲੋਕ ਸਪੋਰਟ ਕਰਦੇ ਨੇ। ਗੁਰੂ ਸਾਹਿਬਾਂ ਦਾ ਜਿਹੜਾ ਆਸ਼ਾ ਹੈ ਉਹ ਬਹੁਤ ਹੀ ਉੱਚਾ ਤੇ ਸੁੱਚਾ ਹੈ। ਸੋ ਉਹਨੂੰ ਮੁੱਖ ਰੱਖ ਕੇ ਲੋਕ ਗੁਰਦੁਆਰਾ ਸਾਹਿਬ ਨਾਲ ਜੁੜੇ ਹੋਏ ਨੇ, ਸ਼ਰਧਾ ਭਾਵਨਾ ਦੇ ਨਾਲ ਇੱਥੇ ਆਉਂਦੇ ਨੇ। ਜਦੋਂ ਉਹਨੂੰ ਦੇਖਦੇ ਨੇ ਕਿ ਇੱਥੇ ਐਡੀ ਵੱਡੀ ਸੇਵਾ ਹੁੰਦੀ ਹੈ ਤਾਂ ਸਾਰਾ ਹੀ ਸ਼ਹਿਰ, ਆਸੇ-ਪਾਸੇ ਪਿੰਡਾਂ 'ਚੋਂ ਜਾਂ ਹੋਰ ਦੇਸ਼ਾਂ ਵਿਦੇਸ਼ਾਂ ਤੋਂ ਵੀ ਜਿਹੜੀ ਹੈਗੀ ਮਦਦ ਉਹ ਸਾਨੂੰ ਹੁੰਦੀ ਹੈ, ਤਾਂ ਹੀ ਅਸੀਂ ਜਿਹੜਾ ਹੈਗਾ ਇਹਨੂੰ ਚਲਾ ਸਕਦੇ ਹਾਂ। ਪਿੰਡ ਕੋਟ ਸ਼ਮੀਰ ਹੈ, ਉੱਥੋਂ ਤਕਰੀਬਨ ਛੇ ਸੱਤ ਸੌ ਮਣ ਕਣਕ ਆਏ ਸਾਲ ਪਿੰਡ ਵਾਲੇ ਨਾਲ ਲਾ ਕੇ ਇਕੱਠੀ ਕਰਾਉਂਦੇ ਨੇ। ਨਾਲ ਫੂਸ ਮੰਡੀ ਹੈ, ਕੈਲੇ ਬੰਦਰ ਹੈ, ਕੋਟ ਭਾਰਾ, ਉੱਥੋਂ ਦੀ ਸੰਗਤ ਵੀ ਜਿਹੜੀ ਆਪਣੇ ਪੱਧਰ 'ਤੇ ਤੇ ਕਣਕ ਛੱਡ ਕੇ ਜਾਂਦੀ ਹੈ। ਸੋ ਇਸ ਤਰ੍ਹਾਂ ਸਾਰਾ ਸਹਿਯੋਗ ਸਾਨੂੰ ਮਿਲਦਾ ਰਹਿੰਦਾ।
ਲੱਗਦਾ ਵੀ ਇਹ ਪਿੰਡਾਂ ਦੀ ਵੀ ਗਿਣਤੀ ਵੱਧਦੀ ਤੁਰੀ ਜਾਂਦੀ ਹੈ ਦਿਨੋਂ ਦਿਨ ਵੀ ਰਾਸ਼ਨ ਦੇ ਲਈ।
ਹਾਂ, ਇਕੱਲੇ ਪਿੰਡਾਂ ਦੇ ਨਹੀਂ, ਸ਼ਹਿਰ ਦੇ ਵਿੱਚ ਵੀ ਇੱਦਾਂ ਦੇ ਲੋਕ ਨੇ ਜਿਹੜੇ ਕਿ ਪਰਸਨਲ ਤੌਰ 'ਤੇ ਇੱਕ ਇੱਕ ਦਿਨ ਦਾ ਲੰਗਰ ਦੀ ਸੇਵਾ ਲੈਂਦੇ ਨੇ। ਵੀ ਇੱਕ ਦਿਨ ਦਾ ਲੰਗਰ ਦਾ ਅਸੀਂ ਤਿੰਨ ਹਜ਼ਾਰ ਰੁਪਈਆ ਰੱਖਿਆ ਵੀ ਜੇ ਕੋਈ ਪੇ ਕਰੇ ਤਿੰਨ ਹਜ਼ਾਰ ਰੁਪਈਆ ਤਾਂ ਉਸ ਦਿਨ ਦੀ ਉਹਦੇ ਨਾਂ 'ਤੇ ਅਰਦਾਸ ਕੀਤੀ ਜਾਂਦੀ ਹੈ। ਜਦੋਂ ਕਿ ਖਰਚਾ ਤਾਂ ਬਹੁਤ ਜ਼ਿਆਦਾ ਹੁੰਦਾ, ਲੇਕਿਨ ਅਸੀਂ ਮਿਨੀਮਮ ਚਾਰਜ ਰੱਖੇ ਹੋਏ ਨੇ ਤਾਂ ਕਰਕੇ ਲੋਕ ਸੌਖਾ ਜਿਹੜਾ ਹੈਗਾ ਪੇ ਕਰ ਸਕਣ। ਸੋ ਉਹਦਾ ਕਰਕੇ ਸਾਨੂੰ ਸ਼ਹਿਰ ਚੋਂ ਵੀ, ਪਿੰਡਾਂ ਚੋਂ ਵੀ ਬਹੁਤ ਵੱਡਾ ਜਿਹੜਾ ਹੈ ਸਹਿਯੋਗ ਮਿਲ ਰਿਹਾ।
ਹਰ ਰੋਜ਼ ਕਿੰਨੇ ਕੁ ਮਰੀਜ਼ਾਂ ਦਾ ਲੰਗਰ ਚੱਲ ਰਿਹਾ ਹੈ?
ਤਕਰੀਬਨ ਪੰਜ ਸੌ ਬੰਦੇ ਦੀ ਅਸੀਂ ਰੋਟੀ ਬਣਾਉਂਦੇ ਹਾਂ। ਉਹਦੇ ਵਿੱਚ ਮਰੀਜ਼ ਆ, ਉਹਨਾਂ ਦੇ ਵਾਰਸ ਜਾਂ ਉੱਥੇ ਹਸਪਤਾਲ ਦੇ ਵਿੱਚ ਹੋਰ ਵੀ ਲੋੜਵੰਦ ਲੋਕ ਇੱਦਾਂ ਦੇ ਆ ਜਾਂਦੇ ਨੇ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਤਾਂ ਪੰਜ ਸੌ ਬੰਦੇ ਦਾ ਲੰਗਰ ਤਾਂ ਤਿਆਰ ਹੁੰਦਾ ਹੀ ਹੁੰਦਾ।